ਪਿੰਡ ਢਿਲਵਾਂ ਦੇ ਬੂਥ ਨੰਬਰ 72 ਤੇ ਪ੍ਰਸ਼ਾਸਨ ਵੱਲੋਂ ਵੀਲ ਚੇਅਰ ਦਾ ਪ੍ਰਬੰਧ ਨਾ ਕਰਨ ਤੇ ਵੋਟਰਾਂ ਨੂੰ ਕਾਫੀ ਦੂਰੀ ਤੋਂ ਪੈਦਲ ਤੁਰ ਕੇ ਆਉਣਾ ਪੈਂਦਾ ਹੈ, ਜਦ ਕਿ ਬਜ਼ੁਰਗਾਂ ਨੂੰ ਵੀਲ ਚੇਅਰ ਦੇ ਨਾ ਹੋਣ ਕਾਰਨ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਸੰਬੰਧੀ ਜਦੋਂ ਪੋਲਿੰਗ ਬੂਥ ਦੇ ਇੰਚਾਰਜ ਨਾਲ ਗੱਲ ਕੀਤੀ, ਉਹ ਕਹਿੰਦਾ ਵੀ ਮੈਨੂੰ ਇਸ ਸੰਬੰਧੀ ਕੋਈ ਵੀ ਪਤਾ ਨਹੀਂ ਹੈ। ਇਸ ਸੰਬੰਧੀ ਜਦੋਂ SDM ਤਪਾ ਨਾਲ ਗੱਲ ਕੀਤੀ, ਉਹ ਕਹਿੰਦੇ ਵੀਲ ਚੇਅਰ ਬਾਰੇ ਹੁਣੀ ਪਤਾ ਕਰਕੇ ਦੱਸਦੇ ਹਾਂ। Tapa Mandi ਤੋਂ ਪੱਤਰਕਾਰ ਵਿਜੇ ਸ਼ਰਮਾ ਦੀ ਰਿਪੋਰਟ।
ਮਾਹੌਲ ਬਹੁਤ ਸਕਾਰਾਤਮਕ ਹੈ ਜੀ। ਜਿਹੜੀ ਬਲਾਕ ਸੰਮਤੀ ਦੀ ਚੋਣ ਹੈ, ਉਹ ਬਿਨਾਂ ਕਿਸੇ ਪਾਰਟੀ ਬਾਜੀ ਤੋਂ ਪਿੰਡ ਪੱਧਰ ਤੇ ਇੱਕ ਵਿਅਕਤੀ ਨੂੰ ਚੁਣ ਲਿਆ ਗਿਆ ਹੈ ਸਰਬਸੰਮਤੀ ਨਾਲ। ਜੋ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਹੈ, ਉਹ ਆਪੋ ਆਪਣੀ ਪਾਰਟੀ ਸਿੰਬਲ ਤੇ ਹਰ ਇੱਕ ਪਾਰਟੀ ਚੋਣ ਲੜ ਰਹੀ ਹੈ, ਪਰ ਇਹਦੇ ਵਿੱਚ ਆਪਸੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਹੋਏ ਸਾਰੀਆਂ ਪਾਰਟੀਆਂ ਦੇ ਬੂਥ ਇਕੱਠੇ ਨੇ। ਕੋਈ ਲੜਾਈ ਝਗੜਾ ਨਹੀਂ, ਅਮਨ ਅਮਾਨ ਨਾਲ ਵੋਟਾਂ ਪੈ ਰਹੀਆਂ ਨੇ। ਸਾਰੇ ਇੱਕ ਲੰਗਰ 'ਚ ਜਲ ਪਾਣੀ, ਚਾਹ ਪਾਣੀ ਛਕ ਰਹੇ ਨੇ।
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ ਵੋਟਰਾਂ ਦਾ ਤੇ ਲੋਕ ਵੱਧ ਤੋਂ ਵੱਧ ਚੜ੍ਹ ਕੇ ਵੋਟਾਂ ਪਾ ਰਹੇ ਨੇ ਤੇ ਸਾਨੂੰ ਉਮੀਦ ਆ ਵੀ ਬਸ ਅਸੀਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਾਂਗੇ।
ਇਹ ਟੋਟਲ ਕਿੰਨੀ ਕੁ ਵੋਟ ਹੈ ਜੀ?
ਸਾਢੇ 8700 ਪਿੰਡ ਦੀ ਵੋਟ ਹੈ ਜੀ।
ਠੀਕ ਹੈ।
ਹਾਂ।
ਤੇ ਹੁਣ ਇਸ ਟਾਈਮ ਕਿੰਨੀ ਕੁ ਪੋਲ ਹੋ ਚੁੱਕੀ?
ਤਕਰੀਬਨ 50% ਤੇ ਸਾਡੀ ਵੋਟ ਪੋਲਿੰਗ ਹੋ ਚੁੱਕੀ ਹੈ ਜੀ ਇਸ ਟਾਈਮ।
ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵੋਟਰਾਂ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਵੀ ਜਿਹੜਾ ਆਪਾਂ ਆਪਣਾ ਮਤਦਾਨ ਆ, ਉਹ ਵੱਧ ਤੋਂ ਵੱਧ ਕਰੋ। ਘਰਾਂ ਦੇ ਵਿੱਚ ਜੋ ਵੀ ਬੀਬੀਆਂ ਭੈਣਾਂ ਬੈਠੀਆਂ ਨੇ, ਵੀ ਆਪਣਾ ਵੋਟ ਲਾਜ਼ਮੀ ਪਾ ਕੇ ਆਓ।
ਇੱਕ ਇਸੇ 72 ਨੰਬਰ ਪੋਲਿੰਗ ਬੂਥ ਤੇ ਵਿਕਲਾਂਗ ਜਾਂ ਹੈਂਡੀਕੈਪਟਾਂ ਲਈ ਕੋਈ ਵੀਲ ਚੇਅਰ ਦਾ ਪ੍ਰਬੰਧ ਨਹੀਂ ਕੀਤਾ ਗਿਆ?
ਕੋਈ ਪ੍ਰਬੰਧ ਨਹੀਂ ਹੈ।
ਪ੍ਰਸ਼ਾਸਨ ਵੱਲੋਂ, ਉਹਦੇ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਵੈਸੇ ਕੋਈ ਹਾਲ ਤੱਕ ਐਡੀ ਕੋਈ ਦਿੱਕਤ ਤਾਂ ਨਹੀਂ ਆਈ। ਜੇ ਕੋਈ ਆਉਂਦੀ ਵੀ ਆ ਤਾਂ ਉਹ ਗੱਡੀ ਵਗੈਰਾ ਅੰਦਰ ਅਰੇਂਜਮੈਂਟ ਵਗ ਜਾਂਦੀ ਹੈ।
ਠੀਕ।
ਬਹੁਤ ਵਧੀਆ ਮਾਹੌਲ ਆ ਜੀ। ਸਵੇਰ ਤੋਂ ਵੋਟ ਪੋਲ ਹੋ ਰਹੀ ਹੈ ਜੀ। ਬਹੁਤ ਉਤਸ਼ਾਹ ਦੇ ਨਾਲ ਆਮ ਆਦਮੀ ਪਾਰਟੀ ਨੂੰ ਲੋਕ ਹੰਗਾਰਾ ਦੇ ਰਹੇ ਨੇਗੇ। ਆਪਣੇ ਘਰਾਂ ਦੇ ਵਿੱਚੋਂ ਨਿਕਲ ਕੇ ਆਪ ਮੁਹਾਰੇ ਲੋਕ ਵੋਟ ਪਾਉਣ ਆ ਰਹੇ ਨੇਗੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਵੋਟਰਾਂ ਦਾ, ਜਿਹੜੇ ਕਿ ਆਪਦੀ ਸੂਝਵਾਨ ਨਾਲ, ਆਪਦੇ ਉਸ ਨਾਲ ਸਮਝ ਨਾਲ ਵੋਟ ਪਾ ਰਹੇ ਆ। ਕੋਈ ਸਾਡੇ ਕੋਈ ਅਮਨ ਚੈਨ ਆ, ਕੋਈ ਸਾਡੇ ਇਤਰਾਜ਼ਬਾਜ਼ੀ ਨਹੀਂ ਕਿਸੇ ਨੂੰ ਇੱਕ ਦੂਜੇ ਨੂੰ। ਬਹੁਤ ਵਧੀਆ ਮਾਹੌਲ ਆ ਜੀ।
ਸਤਿ ਸ਼੍ਰੀ ਅਕਾਲ। ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਹੋ ਰਹੀਆਂ ਚੋਣਾਂ ਨੂੰ ਲੈ ਕੇ ਤਾਜੋ ਜ਼ੋਨ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਪਹੁੰਚੇ ਹਾਂ। 88 ਨੰਬਰ ਬੂਥ ਤੇ ਪਹੁੰਚੇ ਹਾਂ। ਤੁਹਾਨੂੰ ਦੱਸਾਂਗੇ ਵੀ ਕਿੰਨੀ ਪ੍ਰਤੀਸ਼ਤ ਵੋਟ ਪੋਲ ਹੋ ਚੁੱਕੀ ਹੈ, ਪਰ ਮੈਂ ਤੁਹਾਨੂੰ ਦਿਖਾ ਰਿਹਾ, ਮੇਰੇ ਪਿੱਛੇ ਪੋਲਿੰਗ ਬੂਥ ਹੈ, ਕੋਈ ਵੀ ਵੋਟਰ ਵਿਖਾਈ ਨਹੀਂ ਦੇ ਰਿਹਾ। ਟਾਮਾ ਟਾਮਾ ਵੋਟਰ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਪੋਲਿੰਗ ਬੂਥਾਂ ਤੇ ਪਹੁੰਚ ਰਿਹਾ ਹੈ। ਤੁਹਾਡੀ ਅਸੀਂ ਗੱਲ ਵੀ ਕਰਵਾਵਾਂਗੇ। ਕਿੰਨੇ ਪਰਸੈਂਟ ਹੋਈ ਉੱਥੇ? ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤਾਜੋ ਦੇ ਬੂਥ ਨੰਬਰ 88 ਤੇ 29% ਵੋਟ ਪੋਲ ਹੋ ਚੁੱਕੀ ਹੈ 12 ਵਜੇ ਤੱਕ। ਮਾਤਾ ਜੀ, ਵੋਟ ਪਾਇਆ ਏ?
ਹਾਂ, ਪਾਇਆ ਏ।
ਅੱਛਾ, ਕਿੰਨੀ ਉਮਰ ਹੈ ਤੁਹਾਡੀ?
ਉਮਰ ਹੋਊਗੀ 70-75 ਸਾਲ ਦੀ।
ਅੱਛਾ, 70-75 ਸਾਲ ਦੀ।
ਹਾਂ।
ਕਿੰਨੇ ਵਾਰ ਵੋਟ ਪਾ ਚੁੱਕੇ ਤੂੰ ਪਹਿਲਾਂ?
ਬਥੇਰੇ ਵਾਰੀ ਪਾਈ, ਯਾਦ ਨਹੀਂ ਆਉਂਦਾ।
ਅੱਛਾ।
ਹਾਂ, ਬਹੁਤ ਵੋਟਾਂ ਪਾਈਆਂ ਨੇ।
ਠੀਕ ਹੈ।
ਹਾਂ।
ਮਾੜਾ ਨਿਸ਼ਾਨ ਦਿਖਾਓ।
ਹੈਂ, ਨਿਸ਼ਾਨ।
ਅੱਛਾ, ਇਹ ਮਾਤਾ ਜੀ ਦੀ ਉਮਰ 70-75 ਸਾਲ ਤਕਰੀਬਨ ਦੱਸ ਰਹੇ ਨੇ। ਇਹ ਕਹਿੰਦੇ ਵੋਟ ਪਾਇਆ ਏ। ਬਾਕੀ ਵੱਡੀ ਗੱਲ ਇੱਕ ਹੋਰ ਹੈ ਵੀ ਇਸ ਬੂਥ ਤੇ ਅਮਨ ਅਮਾਨ ਨਾਲ ਵੋਟਾਂ ਦੀ ਪੋਲਿੰਗ ਹੋ ਰਹੀ ਨੇ। ਇੱਕਾ ਦੁੱਕਾ ਵੋਟਰ ਵੋਟਾਂ ਪਾਉਣ ਲਈ ਬੂਥਾਂ ਤੇ ਪਹੁੰਚ ਰਹੇ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸੁਰੱਖਿਆ ਦੇ ਕਰੜੇ ਪ੍ਰਬੰਧ ਕੀਤੇ ਗਏ ਨੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।